ਨਹੀਂ ਹੋਏ ਸੀ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਰੂਬਰੂ ਹੈਗੇ ਆ। ਸੋ ਜਿਹੜੇ ਵੀ ਦੋਸਤ ਮਿੱਤਰ ਜੇਕਰ ਆਪਣੀ ਵੀਡੀਓ ਦੇਖਦੇ ਹੋਣਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਕੋਠੀ ਦਾ ਜਿਹੜਾ ਨਕਸ਼ਾ ਬਣਦਾ ਦਿਖਾਉਣਾ, ਕਿੱਦਾਂ ਦਾ ਹੈਗਾ, ਕਿਵੇਂ ਬਣਿਆ ਹੈਗਾ, ਉਹ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਕੈਮਰਾ ਫਲਿੱਪ ਕਰਕੇ ਦਿਖਾ ਦਿੰਨਾ ਆਪਣੇ ਅਸੀਂ ਇਹਦੇ ਵਿੱਚ ਕੀ ਕੀਤਾ ਹੋਇਆ ਸੀਗਾ, ਪਲਾਟ ਸੀਗਾ ਜਿਹੜਾ। ਤੁਸੀਂ ਦੇਖੋਗੇ ਦੋਸਤੋ, ਪਲਾਟ ਆ ਜਿਹੜਾ, ਪਲਾਟ ਦਾ ਜਿਹੜਾ ਸਾਈਜ਼ ਵਾ ਉਹ ਕਿੱਦਾਂ ਦਾ ਹੈਗਾ। ਮੈਂ ਚਲੋ ਇੱਕ ਵਾਰੀ ਲਾਈਟ ਆ ਪਿੱਛੇ ਵਾਲੀ ਬੰਦ ਕਰ ਦਿੰਦਾ। ਪੰਜਾਹ ਫੁੱਟ, ਸੱਠ ਫੁੱਟ, ਪੰਦਰਾਂ ਫੁੱਟ, ਇਹ ਹਨੂੰਮਾਨਗੜ੍ਹ ਦੀ ਕੋਠੀ ਹੈਗੀ ਹੈ ਦੋਸਤੋ, ਠੀਕ ਹੈ ਜੀ। ਤੇ ਇਹ ਵਾਲੇ ਜਿਹੜੇ ਪਲਾਟ ਦੇ ਸਾਈਜ਼ ਸੀਗੇ। ਉਸ ਤੋਂ ਬਾਅਦ ਦੋਸਤੋ ਹੁਣ ਅਸੀਂ ਇਹਦੇ 'ਚ ਨਕਸ਼ਾ ਜਿਹੜਾ ਇਹਦਾ ਬਣਾਇਆ ਸੀ, ਦੋ ਬੈੱਡਰੂਮ ਨੀਚੇ ਸੀਗੇ, ਕਿਚਨ ਸੀ, ਡਰਾਇੰਗ ਰੂਮ ਸੀ। ਤੇ ਹੁਣ ਅਸੀਂ ਇਹਦੇ ਵਿੱਚ ਤੁਸੀਂ ਦੇਖੋਗੇ ਇਹਦਾ ਡਿਜਾਈਨ ਬਣਾਉਣਾ ਸ਼ੁਰੂ ਕੀਤਾ ਹੋਇਆ। ਸੋ ਇਹ ਵਾਲਾ ਡਿਜਾਈਨ ਹੈ ਇਹਦਾ। ਸੋ ਕਿੱਦਾਂ ਦਾ ਲੱਗ ਰਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ। ਸੋ ਆਪਾਂ ਇਹਦੇ 'ਚ ਕੀ ਕਹਿੰਦੇ ਹੁੰਦੇ ਆ, ਲਾਈਵ ਦੇ ਵਿੱਚ ਆਪਾਂ ਕੀ ਕਹਿੰਦੇ ਹੁੰਦੇ ਆ, ਮਿੱਤਰ ਪਿਆਰੇ, ਮੈਨੂੰ ਲੱਗਦਾ YouTube ਤਾਂ ਆਪਾਂ ਬਹੁਤ ਚਿਰ ਹੋ ਗਿਆ ਲਾਈਵ ਹੀ ਨਹੀਂ ਕੀਤਾ ਕਦੇ। ਸੋ ਨਹੀਂ ਆਏ ਕਦੇ ਆਪਣੇ ਨਾਲ ਮਿੱਤਰ ਪਿਆਰੇ। ਤੇ ਇਹ ਵਾਲਾ ਕੋਠੀ ਦਾ ਜਿਹੜਾ ਡਿਜਾਈਨ ਬਣ ਰਿਹਾ ਦੋਸਤੋ, ਠੀਕ ਹੈ ਜੀ। ਸੋ ਬਹੁਤਾ ਲੰਬਾ ਲਾਈਵ ਆਪਾਂ ਲੈ ਕੇ ਨਹੀਂ ਜਾਣਾ। ਅੱਜ ਪਹਿਲੇ ਦਿਨ ਆਪਾਂ ਤੁਹਾਨੂੰ ਦੱਸਣਾ ਸੀਗਾ ਕਿ ਆਪਾਂ ਜਿਹੜਾ ਲਾਈਵ ਆ ਜਿਹੜਾ ਇਹ ਕਰਨਾ ਗਾ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਜੁੜਨ ਵਾਸਤੇ ਧੰਨਵਾਦ ਤੁਹਾਡਾ। ਤੇ ਇਹ ਕੋਠੀ ਦਾ ਜਿਹੜਾ ਨਕਸ਼ਾ ਆਪਾਂ ਜਿਹੜਾ ਬਣਾ ਰਹੇ ਹਾਂ ਦੋਸਤੋ, ਬਣੀ ਜਾਂਦਾ, ਦੇਖ ਰਹੇ ਹੋ ਤੁਸੀਂ, ਠੀਕ ਹੈ ਜੀ। ਸੋ ਕੱਲ੍ਹ ਤੋਂ ਦੁਬਾਰਾ ਆਪਾਂ YouTube ਤੇ ਲਾਈਵ ਸਕਰੀਨਿੰਗ ਕਰਿਆ ਕਰਾਂਗੇ। ਸੋ ਟਾਈਮ ਜ਼ਰੂਰ ਤੁਸੀਂ ਆਪਣਾ, ਜਿੱਦਾਂ Facebook ਤੇ ਲਾਈਵ ਕਰਦੇ ਆ, YouTube ਤੇ ਕਰਿਆ ਕਰਾਂਗੇ। ਅੱਠ ਵਜੇ ਆਪਾਂ ਲਾਈਵ ਹੋਇਆ ਕਰਾਂਗੇ ਜੀ। ਸੋ ਅੱਠ ਵਜੇ ਤੁਸੀਂ ਹਰ ਰੋਜ਼ ਆਪਣੇ ਲਾਈਵ ਸਟ੍ਰੀਮਿੰਗ ਹਰ ਰੋਜ਼ ਕਿਸੇ ਨਵੇਂ ਨਾ ਨਵੇਂ ਨਕਸ਼ੇ ਦੇ ਵਿੱਚ ਤੇ ਜੁੜਨ ਦੇ ਵਾਸਤੇ ਤੁਸੀਂ ਤਿਆਰ ਰਿਹਾ ਕਰੋ। ਧੰਨਵਾਦ, thank you ਜੀ ਸਾਰਿਆਂ ਦਾ ਵੀ ਤੁਸੀਂ ਆਪਾਂ ਨੂੰ ਜਿਹੜਾ ਇੰਨਾ ਪਿਆਰ ਸਤਿਕਾਰ ਬਖਸ਼ਦੇ ਹੋ। ਆਪਣਾ YouTube ਦੀ ਜਿਹੜੀ ਫੈਮਿਲੀ ਆ ਉਹ ਤਕਰੀਬਨ ਪੰਜ ਹਜ਼ਾਰ ਦੇ ਕਰੀਬ ਹੋਣ ਵਾਲੀ ਆ, ਤੇ ਪੰਜ ਹਜ਼ਾਰ ਪਲੱਸ ਹੀ ਹੋ ਗਈ, ਸੌਰੀ। ਤੇ ਇੰਸਟਾਗ੍ਰਾਮ ਦੀ ਫੈਮਿਲੀ ਪੰਦਰਾਂ ਹਜ਼ਾਰ ਅੱਠ ਸੌ ਤੇ ਫੇਸਬੁੱਕ ਪੇਜ ਇੱਕ ਲੱਖ ਅੱਠ ਹਜ਼ਾਰ ਛੇ ਸੌ ਵੀਹ ਤੀਹ ਦੇ ਕਰੀਬ ਆਪਣੇ ਜਿਹੜੇ ਦੋਸਤ ਮਿੱਤਰ ਜੁੜੇ ਆਪਣੇ ਪੇਜ 'ਤੇ। ਤੇ ਤੁਸੀਂ ਬਹੁਤ ਸਾਰਾ ਮਾਣ ਸਤਿਕਾਰ ਬਖਸ਼ਦੇ ਹੋ, ਫੋਨ ਕਾਲ ਕਰਦੇ ਹੋ, ਵੀਡੀਓ ਕਾਲ ਵਗੈਰਾ ਕਰਦੇ ਹੋ। ਸੋ ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਨਾ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਹੁਣ ਦੋਸਤੋ ਕਾਫੀ ਦੋਸਤ ਮਿੱਤਰ ਆਪਣੇ ਨਾਲ ਚਲੋ ਜੁੜ ਗਏ ਲਾਈਵ ਦੇ ਵਿੱਚ। ਪਹਿਲਾਂ ਇਰਾਦਾ ਸੀਗਾ ਲਾਈਵ ਐਡਾ ਕੀ ਕਰਾਂਗੇ। ਸੋ ਤੁਹਾਨੂੰ ਆਹ ਕੋਠੀ ਦਾ ਜਿਹੜਾ ਨਕਸ਼ਾ ਦਿਸ ਰਿਹਾ ਨਾ, ਇਹ ਹਨੂੰਮਾਨਗੜ੍ਹ ਰਾਜਸਥਾਨ ਦੇ ਵਿੱਚ ਇਹ ਜਿਹੜਾ ਡਿਜਾਈਨ ਬਣ ਰਿਹਾ। ਤੇ ਇਹਦਾ ਪਹਿਲਾਂ ਤੁਹਾਨੂੰ ਉਹ ਦਿਖਾ ਦਿੰਨੇ ਆ ਜਿਹੜਾ ਪਲਾਟ ਕਿਹੜਾ ਹੈਗਾ। ਪਲਾਟ ਦੋਸਤੋ ਇਹ ਵਾਲਾ ਹੈਗਾ, ਪੰਜਾਹ ਫੁੱਟ ਬੈਕ ਸਾਈਡ ਤੇ ਪੰਦਰਾਂ ਫੁੱਟ ਫਰੰਟ ਆ।
ਤੇ ਇੱਕ ਰੋਡ ਹੈਗੀ ਕਾਰਨਰ ਸਾਈਡ, ਤੇ ਜਿਹੜੀ ਬੈਕ ਸਾਈਡ ਸਾਊਥ ਸਾਈਡ ਹੈਗੀ ਆ, ਉਹ ਸੱਠ ਫੁੱਟ ਆ। ਤੇ ਭਾਜੀ ਨੇ ਲਾ- ਆਪਾਂ ਨੂੰ ਆਪਣੀਆਂ ਵੀਡੀਓ ਦੇਖ ਕੇ ਕੰਟੈਕਟ ਕੀਤਾ ਸੀ ਵੀ ਬਹੁਤ ਸੋਹਣਾ ਡਿਜ਼ਾਈਨ ਬਣਾਉਣਾ ਆਪਾਂ, ਤੇ ਨੋ ਡਾਊਟ ਆਪਾਂ ਕਾਫੀ ਮਿਹਨਤ ਕੀਤੀ ਆ। ਪੰਜ ਦਸੰਬਰ ਨੂੰ ਪਲਾਨ ਫਾਈਨਲ ਹੋਏ ਸੀਗੇ ਤੇ ਤੁਹਾਨੂੰ ਪਤਾ ਲੱਗ ਗਿਆ, ਪੰਜ ਛੇ ਦਿਨ ਆਪਣੇ ਚਲੋ ਹੋਰ ਕੰਮਾਂ ਕਾਰਾਂ ਦੇ ਲੱਗਦੇ ਲਗਾਉਂਦੇ ਲੱਗ ਗਿਆ ਟਾਈਮ। ਤੇ ਹੁਣ ਇਹਦਾ ਤੁਹਾਨੂੰ ਨਕਸ਼ਾ ਵੀ ਜੇ ਕਹਿੰਦੇ ਹੋ ਤਾਂ ਨਕਸ਼ਾ ਦਿਖਾ ਦਿੰਨੇ ਆਪਾਂ। ਨਕਸ਼ਾ ਪਿਆ ਹੈਗਾ। ਵੈਸੇ ਆਪਾਂ ਨਕਸ਼ਾ ਜ਼ਿਆਦਾਤਰ ਆਪਣੇ ਕੀ ਕਹਿੰਦੇ ਹੁੰਦੇ ਆ, ਸ਼ੋਅ ਨਹੀਂ ਕਰਦੇ ਹੁੰਦੇ। ਸੋ ਲਾਈਕ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਲਾਈਕ ਨਹੀਂ ਕਰਦੇ ਤੁਸੀਂ, ਤੇ ਲਾਈਕ ਜ਼ਰੂਰ ਕਰਿਆ ਕਰੋ। ਨਕਸ਼ਾ ਤੁਹਾਨੂੰ ਦਿਖਾ ਦਿੰਦੇ ਕਿੱਦਾਂ ਦਾ ਨਕਸ਼ਾ। ਸੌਫਟਵੇਅਰ ਥੋੜਾ ਟਾਈਮ ਲਾਉਂਦਾ ਤੇ ਇੱਕ ਅੱਧਾ ਮਿੰਟ ਸੌਫਟਵੇਅਰ ਨੂੰ ਲੱਗਣਾ, ਅੱਧਾ ਕੁ ਮਿੰਟ ਓਪਨ ਹੋਣ ਵਾਸਤੇ। ਸੋ ਇੰਨੇ ਚਿਰ ਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ। ਕਿਹੜੀ ਕਿਹੜੀ ਜਗ੍ਹਾ ਤੋਂ ਦੇਖਦੇ ਹੁੰਦੇ ਆ ਤੁਸੀਂ, ਜ਼ਰੂਰ ਆਪਾਂ ਨੂੰ ਹਨਾ ਕਮੈਂਟ ਕਰਕੇ ਦੱਸਿਆ ਕਰੋ। ਨਾਲ ਦੀ ਨਾਲ ਆਪਾਂ ਨੂੰ ਪਤਾ ਲੱਗਦਾ ਰਹਿੰਦਾ ਕਿਹੜੀ ਕਿਹੜੀ ਜਗ੍ਹਾ ਤੋਂ ਦੋਸਤ ਮਿੱਤਰ ਜੁੜਦੇ ਆ ਆਪਣੇ ਨਾਲ। ਸੋ ਸੌਫਟਵੇਅਰ ਥੋੜਾ ਟਾਈਮ ਲਾ ਰਿਹਾ, ਤੁਹਾਡੇ ਸਾਹਮਣੇ ਹੀ ਆ। ਸੋ ਹਾਂਜੀ ਦੋਸਤੋ, ਤੁਸੀਂ ਦੇਖੋਗੇ ਪਲਾਟ ਦੇ ਵਿੱਚ ਅਸੀਂ ਕੀ ਕੁਝ ਬਣਾਇਆ ਹੋਇਆ। ਜਿਹੜਾ ਇਹਦਾ ਫਾਈਨਲ ਇਹ ਹੋਇਆ ਸੀਗਾ, ਇਹਦੇ ਵਿੱਚ ਤੁਸੀਂ ਦੇਖਣਾ ਹੈਗਾ ਦੋ ਰੂਮ ਨੇ ਗਿਆਰਾਂ ਬਾਏ ਤੇਰਾਂ ਦੇ, ਇੱਕ ਹੈਗਾ ਬਾਰਾਂ ਨੌਂ ਬਾਏ ਗਿਆਰਾਂ ਨੌਂ ਦਾ, ਪਿੱਛੇ ਜਗ੍ਹਾ ਛੱਡੀ ਹੋਈ ਹੈ, ਜਾਲ ਪਾਇਆ ਸੀ। ਤੇ ਲਿਵਿੰਗ ਰੂਮ ਹੈਗਾ ਸਤਾਰਾਂ ਬਾਏ ਬਾਰਾਂ ਦਸ ਦਾ, ਸਤਾਰਾਂ ਨੌਂ ਬਾਏ ਬਾਰਾਂ ਦਸ ਦੇ ਲੌਬੀ ਜਿਹਨੂੰ ਕਹਿ ਦਿੰਦੇ ਆ। ਤੇ ਰਸੋਈ ਆ ਦਸ ਬਾਏ ਨੌਂ ਦੀ। ਉਸ ਤੋਂ ਬਾਅਦ ਪੋਰਚ ਆ ਗਿਆ, ਠੀਕ ਹੈ, ਚੌਦਾਂ ਦਸ ਬਾਏ ਬਾਰਾਂ ਨੌਂ, ਤੇ ਪੂਜਾ ਰੂਮ, ਡਰਾਇੰਗ ਰੂਮ, ਠੀਕ ਹੈ ਜੀ। ਤੇ ਅੱਗੇ ਜਗ੍ਹਾ ਬਚ ਗਈ ਤੇ ਪਿੱਛੇ ਜਗ੍ਹਾ ਬਚ ਗਈ, ਠੀਕ ਹੈ। ਇਸੇ ਤਰ੍ਹਾਂ ਫਸਟ ਫਲੋਰ, ਇਹਦਾ ਏਰੀਆ ਕਿੰਨਾ ਬਣਿਆ? ਗਰਾਊਂਡ ਫਲੋਰ ਦਾ ਏਰੀਆ ਬਣਿਆ ਜੀ ਇਹਦਾ ਗਿਆਰਾਂ ਸੌ ਇਕਿਆਸੀ ਸਕੁਅਰ ਫੁੱਟ। ਪੰਜ ਦਸੰਬਰ ਨੂੰ ਕੰਮ ਕੀਤਾ, ਹਨੂੰਮਾਨਗੜ੍ਹ ਦੇ ਵਿੱਚ ਕੰਮ ਹੋਇਆ, ਰਾਜਸਥਾਨ ਦੇ ਵਿੱਚ, ਜਿੱਥੇ ਤੁਸੀਂ ਦੇਖੋਗੇ ਅੱਜ ਕਾਫੀ ਉਹ ਸ਼ਰਾਬ ਫੈਕਟਰੀ ਦੇ ਨਾਂ ਤੇ ਬਹੁਤ ਰੌਲਾ ਪਿਆ ਹਨਾ। ਤੇ ਬੇਗਾ ਸਿੰਘ ਜੀ ਦਾ ਕੰਮ ਹੈਗਾ, ਬੇਗਾ ਰਾਮ ਜੀ ਦਾ, ਸੋਰੀ। ਇਸੇ ਤਰ੍ਹਾਂ ਫਸਟ ਫਲੋਰ, ਜਿੱਦਾਂ ਫਸਟ ਫਲੋਰ ਦਾ ਏਰੀਆ ਅਸੀਂ ਕਵਰ ਕੀਤਾ ਛੇ ਸੌ ਪੰਤਾਲੀ ਸਕੁਅਰ ਫੁੱਟ, ਤੇ ਪੌੜੀ ਆ ਏਰੀਆ, ਬੈਕ ਸਾਈਡ ਓਪਨ ਹੈ, ਟਾਇਲਟ ਬਣਾਇਆ ਸੀ ਗਿਆਰਾਂ ਤਿੰਨ ਬਾਈ ਪੰਜ ਦਾ, ਤੇ ਅਸੀਂ ਇਹਦੇ 'ਚ ਗਿਆਰਾਂ ਬਾਈ ਗਿਆਰਾਂ ਦਾ ਰੂਮ ਤੇ ਇੱਕ ਵਰਾਂਡਾ ਬਣਾਇਆ ਅੱਗੇ। ਕੰਮ ਕਿੱਦਾਂ ਦਾ ਲੱਗਦਾ ਹੁੰਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਡਿਜ਼ਾਈਨ ਇਹਦਾ ਰੈਡੀ ਹੋਈ ਜਾਂਦਾ, ਫਾਈਨਲ ਵਿਊ ਲੱਗਿਆ ਹੋਇਆ ਡਿਜ਼ਾਈਨ ਤੇ। ਸੋ ਇੰਨਾ ਮਾਣ ਸਤਿਕਾਰ ਦਿੰਦੇ ਰਿਹਾ ਕਰੋ, ਵੀਡੀਓ ਨੂੰ ਸ਼ੇਅਰ ਕਰਦੇ ਰਿਹਾ ਕਰੋ, ਕਮੈਂਟ ਕਰਿਆ ਕਰੋ। ਧੰਨਵਾਦ ਜੀ, thank you. ਸੋ ਇਹਦਾ ਫਾਈਨਲ ਜਿਹੜਾ ਆਪਣੇ ਫੇਸਬੁੱਕ ਪੇਜ ਤੇ ਪਾਵਾਂਗੇ, ਫੇਸਬੁੱਕ ਪੇਜ ਤੇ ਤੇ ਇੰਸਟਾਗ੍ਰਾਮ ਤੇ ਵੀ। ਜੇਕਰ ਤੁਸੀਂ ਸਾਡਾ ਫੇਸਬੁੱਕ ਜਾਂ ਇੰਸਟਾਗ੍ਰਾਮ ਪੇਜ ਫੋਲੋ ਸਬਸਕ੍ਰਾਈਬ ਨਹੀਂ ਕੀਤੇ ਹੋਏ ਤਾਂ ਉਹਨਾਂ ਨੂੰ ਵੀ ਤੁਸੀਂ House Design Hub ਤੇ ਜਾ ਕੇ ਫੋਲੋ ਸਬਸਕ੍ਰਾਈਬ ਕਰ ਸਕਦੇ ਹੋ ਜੀ। ਧੰਨਵਾਦ, thank you ਜੀ। ਹੁਣ ਲਾਈਵ ਆਪਾਂ ਇੰਸਟਾ ਤੇ ਪਹੁੰਚਦੇ ਹਾਂ ਫਿਰ।